ਜਾਦਾ ਭਾਈ ਬਲਵੰਤ ਸਿੰਘ ਰਾਜਵਾਨੀ ਦੀ ਜਿਹੜੀ ਫਾਂਸੀ ਆ ਤੁਸੀਂ ਉਹਨੂੰ ਜਿਹੜਾ ਉਮਰ ਕੈਦ ਦੇ ਵਿੱਚ ਤਬਦੀਲ ਕਰ ਸਕਦੇ ਹੋ ਕਿਉਂਕਿ ਇੱਕ ਤਾਂ 29 ਸਾਲ ਹੋ ਗਏ ਜਿਹੜਾ ਕਿ ਇਹਦਾ ਇੱਕ ਆਪਾਂ ਕਹਦੇ ਕਿ ਸਰੇ ਆਮ ਜਿਹੜਾ ਤੱਕਾਗਾ ਹੋ ਗਿਆ ਜਿੰਨਾਂ ਨੂੰ ਤੁਰਤ ਹਸਪਤਾਲ ਦੇ ਵਿੱਚ ਭਾਰਤੀ ਕਰਾਇਆ ਗਿਆ ਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਜਿਹੜੀ ਇਹ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਸੀ ਕਿ ਜਿਹੜਾ ਕਿ ਪਿੰਡ ਮੂਸਾ ਇਹ ਮਾਨਸਾ ਦੇ ਵਿੱਚ ਪਿੰਡਾ ਪੈਂਦਾਗਾ ਅਸ ਸਮੇਂ ਦੀ ਵੱਡੀ ਖਬਰ ਸੁਣਾਉਣਿਆ ਤੁਹਾਨੂੰ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਤਰਨਤਾਰਨ ਦੇ ਵਿੱਚ ਆਮ ਆਦੀ ਪਾਰਟੀ ਦੇ ਵਿਚਾਲੇ ਝੜਪ ਹੋਈ ਆ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਆਸ ਦੇ ਵਿੱਚ ਜਿਹੜੀਆਂ ਗੋਲੀਆਂ ਚੱਲੀਆਂ ਜਿਹੜੀਆਂ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਪੰਚਾਇਤ ਦਾ ਜਿਹੜਾ ਕਿ ਮੌਜੂਦਾ ਸਰਪੰਚਾ ਜਿਹੜਾ ਉਹਦੇ ਸਮੇਤ ਕਈ ਜਾਨੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਤੁਰਤ ਜਿਹੜਾ ਤਰਨਤਾਰਨ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਇਹ ਤਰਨਤਾਰਨ ਦੇ ਵਿੱਚ ਮੂਸਾ ਪਿੰਡ ਦੇ ਵਿੱਚ ਜਿਹੜਾ ਕਿ ਗੋਲੀਆਂ ਚੱਲੀਆਂ ਨੇ ਜਿਨ੍ਹਾਂ ਦੇ ਲੱਗਣ ਦੇ ਨਾਲ ਮੌਜੂਦਾ ਸਰਪੰਚ ਜਿਹੜਾ ਜ਼ਖਮੀ ਹੋਇਆ ਅਤੇ ਨਾਲ ਹੋਰ ਵੀ ਜਿਹੜਾ ਕਈ ਯਾਨੀ ਜ਼ਖਮੀ ਹੋਇਆ ਤੁਹਾਨੂੰ ਦੱਸ ਦਈਏ ਕਿ ਜਿਹੜਾ ਭਗਵੰਤ ਮਾਨ ਦੀ ਅੱਜ ਜਿਹੜਾ ਆ ਕੇ ਪੰਜਾਬ ਦੀ ਫੇਰੀ ਦੌਰਾਨ ਭਗਵੰਤ ਮਾਨ ਦੇ ਜਿਹੜਾ ਕਿ ਭਗਵੰਤ ਮਾਨ ਨੇ ਆਉਣਾ ਸੀ ਤਰਨਤਾਰਨ ਸਾਹਿਬ ਦੇ ਵਿੱਚ ਉਸ ਪਿੰਡ ਦੇ ਵਿੱਚ ਦੋ ਜਿਹੜੇ ਕਿ ਗੁੱਟ ਨੇ ਦੋ ਜਿਹੜਾ ਆਪਾਂ ਕਹਦੇ ਕਿ ਪਿੰਡਾਂ ਦੇ ਵਿੱਚ ਪਾਰਟੀਆਂ ਹੁੰਦੀਆਂ ਇਹ ਦੱਸਿਆ ਜਾ ਰਿਹਾ ਕਿ ਆਸ ਦੇ ਵਿੱਚ ਉਹ ਦੋਵੇਂ ਪਾਰਟੀਆਂ ਭੜ ਗਈਆਂ ਇੱਥੋਂ ਤੱਕ ਨੌਬਤ ਆ ਗਈ ਕਿ ਉਹਨਾਂ ਪਾਰਟੀਆਂ ਵੱਲੋਂ ਜਿਹੜਾ ਕਿ ਆਸ ਦੇ ਵਿੱਚ ਜਿਹੜਾ ਕਿ ਗੋਲੀਬਾਰੀ ਵੀ ਚਲਾ ਦਿੱਤੀ ਆ ਇੱਥੋਂ ਤੱਕ ਕਿ ਜਿਹੜਾ ਕਿ ਸਰਕਾਰੀ ਵਾਸਾ ਜਿਹੜਾ ਉਹਦੇ ਵੀ ਭੰਨ ਤੋੜ ਕਰ ਦਿੱਤੀ ਆ ਸਭ ਤੋਂ ਵੱਡੀ ਖਬਰ ਨਿਕਲ ਕੇ ਆ ਰਹੀ ਆ ਪੰਜਾਬ ਦੇ ਵਿੱਚੋਂ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਤਾਂ ਜਿਹੜਾ ਰੈਲੀਆਂ ਕਰਦਾ ਹੋਏ ਉਸ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਵਰਕਰ ਆ ਅਤੇ ਦੂਸਰਾ ਗੁੱਟ ਜਿਹੜਾ ਦੋ ਗੁੱਟਾਂ ਦੇ ਵਿੱਚ ਲੜਾਈ ਹੁੰਦੀ ਆ ਇਹ ਦੱਸਿਆ ਜਾ ਰਿਹਾ ਲੜਾਈ ਇੰਨੀ ਵੱਧ ਜਾਂਦੀ ਆ ਕਿ ਪਿੰਡ ਮੂਸਾ ਦੇ ਵਿੱਚ ਜਿਹੜਾ ਗੋਲੀਆਂ ਚੱਲ ਜਾਂਦੀਆਂ ਨੇ ਜਿਹੜਾ ਕਿ ਆਸ-ਪਾਸੇ ਲੋਕ ਦੌੜਦੇ ਆ ਆਪਣੀ ਜਾਨ ਬਚਾਉਂਦੇ ਆ ਚਿੰਗ-ਚਿਹਾੜਾ ਪੈਂਦਾ ਤੇ ਕੋਈ ਆਪਣੇ ਲੋਕਾਂ ਦੀ ਜਾਨ ਬਚਾਉਂਦੇ ਆ ਤੇ ਪਰੇ ਦੱਸਿਆ ਜਾ ਰਿਹਾ ਕਿ ਉੱਥੇ ਜਿਹੜਾ ਗੋਲੀਆਂ ਚੱਲੀਆਂ ਗੋਲੀਆਂ ਚੱਲਣ ਦੇ ਨਾਲ ਜਿਹੜਾ ਕਿ ਕਈ ਯਾਨੀ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਤੁਰਤ ਹਸਪਤਾਲ ਦੇ ਵਿੱਚ ਭਾਰਤੀ ਕਰਾਇਆ ਗਿਆ ਤੇ ਐਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਹਿਲਾਂ ਜਿਹੜੀ ਇਹ ਖਬਰ ਸਾਹਮਣੇ ਨਿਕਲ ਕੇ ਇਹ ਆ ਰਹੀ ਸੀ ਕਿ ਜਿਹੜਾ ਕਿ ਪਿੰਡ ਮੂਸਾ ਇਹ ਮਾਨਸਾ ਦੇ ਵਿੱਚ ਪਿੰਡਾ ਪੈਂਦਾਗਾ ਪਰ ਹੁਣ ਤੁਹਾਨੂੰ ਦੱਸ ਦੇ ਕਿ ਮੂਸਾ ਮਾਨਸਾ ਦੇ ਵਿੱਚ ਨਹੀਂ ਇਹ ਤਰਨਤਾਰਨ ਦੇ ਵਿੱਚ ਹੀ ਮੂਸਾ ਪਿੰਡ ਪੈਂਦਾਗਾ ਪਹਿਲਾ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਮਾਨਸਾ ਦੇ ਪਿੰਡਾ ਮੂਸੇ ਦੇ ਵਿੱਚ ਜਿਹੜਾ ਆ ਕੇ ਜਿਹੜਾ ਹੈ ਝੜਪ ਹੋਈ ਆ ਕਿਉਂਕਿ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿੱਧੂ ਮੂਸੇਵਾਲੇ ਦੇ ਨਾਲ ਜਿਹੜਾ ਮੂਸਾ ਪਿੰਡ ਮਸੂਰ ਆ ਇਸ ਕਰਕੇ ਜਿਹੜਾ ਮਾਨਸਾ ਦਾ ਜਿਹੜਾ ਮੂਸਾ ਪਿੰਡ ਉੱਪਰ ਜਿਹੜਾ ਕਈਆਂ ਨੇ ਇਹ ਗੱਲ ਆ ਕਹੀ ਸੀ ਕਿ ਮਾਨਸਾ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਆ ਭਾਤਾਂ ਨੂੰ ਹੁਣ ਦੱਸ ਦਈਏ ਕਿ ਇਹ ਅਸਲ ਜਿਹੜੀ ਘਟਨਾ ਹੈ ਕਿ ਜਿਹੜੀ ਇਹ ਤਰਨ ਤਾਰਨ ਦੇ ਇਲਾਕੇ ਦੇ ਵਿੱਚ ਮੂਸਾ ਪਿੰਡ ਪਿੰਦਾ ਉੱਥੇ ਜਿਹੜੀ ਇਹ ਘਟਨਾ ਵਾਪਰੀ ਆ ਤੇ ਇਹ ਘਟਨਾ ਇੰਨੀ ਜ਼ਬਰਦਸਤ ਆ ਕਿ ਜਿਹੜਾ ਕਿ ਆਸ ਦੇ ਵਿੱਚ ਹੀ ਪਿੰਡ ਵਾਸੀ ਆ ਜਿਹੜੇ ਦੋ ਗੋਟਾ ਜੋ ਦੋ ਧੜੇ ਨੇ ਇਹ ਜਿਹੜਾ ਕਿ ਭਗਵਾਨਤ ਸਿੰਘ ਪੰਜਾਬ ਦੇ ਮੱਖ ਮੰਤਰੀ ਨੇ ਉਸ ਤੋਂ ਪਹਿਲਾਂ ਇਹ ਜਿਹੜੇ ਆਸਤ ਦੇ ਵਿੱਚ ਭੜਪੇ ਤੇ ਗੋਲੀਬਾਰੀਆਂ ਜਿਹੜੀਆਂ ਲਗਾਤਾਰ ਜਿਹੜੀਆਂ ਚਲਾ ਦਿੱਤੀਆਂ ਇੱਕ ਦੂਜੇ ਦੇ ਉੱਪਰ ਪਤਾ ਨਹੀਂ ਕੀ ਪੰਜਾਬ ਦੇ ਵਿੱਚ ਇਹ ਜਿਹੇ ਮਾਹੌਲ ਸੱਜਿਆ ਜਾ ਰਹੇ ਆ ਕਿ ਲੋਕਾਂ ਵੱਲੋਂ ਜਿਹੜਾ ਆਸਲਾ ਹੈਗਾ ਜਿਹੜਾ ਜਿਹੜਾ ਕਿ ਸਰਿਆਂ ਵਰਤਿਆ ਜਾ ਰਿਹਾ ਸਰਿਆਂ ਜਿਹੜੀਆਂ ਗੋਲਾ ਗੋਲੀਆਂ ਬਾਰੀਆਂ ਜਿਹੜੀਆਂ ਆਪਾਂ ਨਿਤ ਘਟਨਾਵਾਂ ਵੇਖਦੇ ਆ ਖਾਸ ਕਰਕੇ ਜਿਹੜਾ ਤਰਨਤਾਰਨ ਦੇ ਏਰੀਆ ਦੇ ਵਿੱਚ ਜਿਹੜੀਆਂ ਸਭ ਤੋਂ ਜ਼ਿਆਦਾ ਘਟਨਾਵਾਂ ਵਾਪਰ ਚੁਕੀ ਵਾਪਰ ਰਹੀਆਂ ਨੇ ਇਸ ਵੇਲੇ ਤੇ ਹੁਣ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਪੰਜਾਬ ਦੇ ਵਿੱਚ ਬੇਸ਼ੱਕ ਪੰਜਾਬ ਦੇ ਡੀਜੀਪੀ ਨੇ ਇਹ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਤਿਹਾਰਾਂ ਨੂੰ ਮੁੱਦੇ 'ਤੇ ਨਜ਼ਰ ਰੱਖਦੇ ਹੋਏ ਜਿਹੜਾ ਫੌਜ ਦੇ ਜਿਹੜੀਆਂ 50 ਕੰਪਨੀਆਂ ਜਿਹੜੀਆਂ ਪੰਜਾਬ ਦੇ ਵਿੱਚ ਲਾਈਆਂ ਨੇ ਬੱਖ-ਬੱਖ ਜ਼ਿਲ੍ਹਿਆਂ ਦੇ ਵਿੱਚ ਪਰ ਦੂਸਰੇ ਪਾਸੇ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਕਿ ਫੌਜ ਤੇ ਆਰਮੀ ਪੰਜਾਬ ਦੇ ਵਿੱਚ ਬੁਲਾਉਣਾ ਇਹ ਵੱਡੇ ਸਕੇਤ ਖੜੇ ਕਰਦੀ ਆ ਇਹ ਲੋਕਾਂ ਵੱਲੋਂ ਲਗਾਤਾਰ ਜਿਹੜਾ ਵੱਡੇ ਸਵਾਲ ਚੁੱਕੇ ਜਾ ਰਹੇ ਆ ਇਹ ਦੱਸਿਆ ਜਾ ਰਿਹਾ ਕਿ ਜਿਹੜਾ ਕਿ 15 ਅਕਤੂਬਰ ਨੂੰ ਕਿ ਭਾਈ ਬਲਵੰਤ ਸਿੰਘ ਰਾਜਵਾਨੀ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹਨਾਂ ਨੂੰ ਫਾਂਸੀ 2007 ਦੇ ਵਿੱਚ ਹੋਈ ਹੋਈ ਆ ਕਰੀਬ 29 ਸਾਲ ਹੋ ਗਏ ਉਹਨਾਂ ਨੂੰ ਫਾਂਸੀ ਦੀ ਜਿਹੜੀ ਅਜੇ ਜਿਹੜਾ ਚੱਕੀਆਂ ਦੇ ਵਿੱਚ ਜਿਹੜਾ ਅਫਸਰ ਹੈਗਾ 29 ਸਾਲ ਤੋਂ ਜਿਹੜਾ ਫਾਂਸੀ ਦੀ ਜਿਹੜੀ ਅਡੀਕ ਕਰ ਰਿਹਾ ਹੈਗਾ ਉਹ ਕਹਿ ਰਹੇ ਆ ਕਿ ਮੈਨੂੰ ਫਾਂਸੀ ਦਿਓ ਤੇ ਜਾਂ ਫਿਰ ਇਹਦਾ ਕੋਈ ਹੋਰ ਬਦਲਾ ਕਢੋ ਤੇ ਉਸ ਤੋਂ ਪਹਿਲਾਂ ਸ੍ਰੋਮਣੀ ਕਮੇਟੀ ਵੱਲੋਂ ਜਿਹੜਾ ਆਪਣੇ ਵੱਲੋਂ ਵਕੀਲ ਵੀ ਖੜੇ ਕੀਤੇ ਗਏ ਸੀ 2012 ਦੇ ਵਿੱਚ ਜਿਹੜਾ ਫਾਂਸੀ ਦੇਣ ਦਾ ਇੱਕ ਹੁਕਮ ਹੋਇਆ ਸੀ ਜਿਹੜਾ ਕਿ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਸੀ ਕਿ 2012 ਯਾਨੀ ਕਿ 31 ਮਾਰਚ 2012 ਨੂੰ ਫਾਂਸੀ ਦੀ ਜਿਹੜੀ ਤਰੀਕਾ ਜਿਹੜੀ ਉਹ ਤੈਅ ਕੀਤੀ ਗਈ ਸੀ ਉਸ ਤੋਂ ਪਹਿਲਾਂ 28 ਮਾਰਚ ਨੂੰ ਜਿਹੜਾ ਲੋਕਾਂ ਵੱਲੋਂ ਇੱਕ ਵੱਡਾ ਮਦਰੋ ਹੋਇਆ ਲੋਕਾਂ ਵੱਲੋਂ ਥਾਂ-ਥਾਂ ਤੇ ਧਰਨੇ ਦੇਣੇ ਦੇਣੇ ਸ਼ੁਰੂ ਕਰ ਦਿੱਤੇ ਤੇ ਗੱਡੀਆਂ ਰੋਕੀਆਂ ਰੇਲਾ ਰੋਕ ਦਿੱਤੀਆਂ ਚੱਕਾ ਜਾਮ ਕਰ ਦਿੱਤਾ ਤੇ ਫਾਂਸੀ ਆ ਜਿਹੜੀ ਕਿ ਦੱਸਿਆ ਜਾ ਰਿਹਾ ਕਿ ਉਸ ਸਮੇਂ ਦੇ ਰਾਸ਼ਟਰਪਤੀ ਵੱਲੋਂ ਜਿਹੜਾ ਰੋਕ ਦਿੱਤੀ ਗਈ ਸੀ ਪਰ ਹੁਣ ਕੇਂਦਰ ਸਰਕਾਰ ਕੋਲ ਹੁਣ ਇਹ ਇਹ ਗੱਲ ਚਲੇਗੀ ਕਿ ਕੇਂਦਰ ਸਰਕਾਰ ਹੀ ਇਸ ਦਾ ਜਿਹੜਾ ਹੱਲ ਕੱਢ ਸਕਦੀ ਆ ਜਾਂ ਤਾਂ ਉਹ ਰਹਿਮ ਕਰ ਸਕਦੀ ਆ ਭਾਈ ਬਲਵੰਤ ਸਿੰਘ ਰਾਜਵਾਨੀ ਤੇ ਕੇਂਦਰ ਸਰਕਾਰ ਤੇ ਜਾਂ ਫਿਰ ਕੇਂਦਰ ਸਰਕਾਰ ਦਾ ਇਹ ਰੋਕ ਪਨਾਉਂਦੀ ਆ ਇਹ ਜਿਹੜਾ 15 ਅਕਤੂਬਰ ਨੂੰ ਜਾ ਕੇ ਤੈਅ ਹੋਣਾਗਾ ਕਿ 15 ਅਕਤੂਬਰ ਨੂੰ ਜਿਹੜਾ ਇੱਕ ਜਵਾਬ ਮੰਗਿਆ ਗਿਆ ਕੇਂਦਰ ਸਰਕਾਰ ਤੋਂ ਕਿ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਸਾਨੂੰ ਜਿਹੜਾ ਇਹ ਜਵਾਬ ਦਿੱਤਾ ਜਾਵੇ ਜਦੋਂ ਭਾਈ ਬਲਵੰਤ ਸਿੰਘ ਰਾਜਵਾਨੀ ਦੀ ਜਿਹੜੀ ਫਾਂਸੀ ਆ ਤੁਸੀਂ ਉਹਨੂੰ ਜਿਹੜਾ ਉਮਰ ਕੈਦ ਵਿੱਚ ਤਬਦੀਲ ਕਰ ਸਕਦੇ ਹੋ ਕਿਉਂਕਿ ਇੱਕ ਤਾਂ 29 ਸਾਲ ਹੋ ਗਏ ਜਿਹੜਾ ਕਿ ਇਹਦਾ ਇੱਕ ਆਪਾਂ ਕਹਦੇ ਕਿ ਸਰੇ ਆਮ ਜਿਹੜਾ ਤੱਕਾਗਾ ਜੇਕਰ ਆਪਾਂ ਇਹ ਫਾਂਸੀ ਦਿੱਤੀ ਜਾਂਦੀ ਆ ਤਾਂ ਕਿਉਂਕਿ ਪਹਿਲੇ ਹੀ ਜਿਹੜਾ ਕਿ ਬਲਵੰਤ ਸਿੰਘ ਰਾਜਵਾੜਾ ਆਪਣੀ ਜਿਹੜੀ ਸਜ਼ਾ ਤੋਂ ਵੱਧ ਜਾਨੀ ਕਿ ਦੋ ਸਜ਼ਾਵਾਂ ਘੱਟ ਚੁੱਕਿਆਗਾ ਜਾਨੀ ਕਿ ਜੇਕਰ ਦੋ ਸਜ਼ਾਵਾਂ ਦੇ ਤਹਿਤ ਜਿਹੜਾ ਕਿ ਉਹਨਾਂ ਨੂੰ ਫਾਂਸੀ ਹੁੰਦੀ ਆ ਤਾਂ ਬਹੁਤ ਮੰਦ ਭਾਗੀ ਹੋ ਪਰ ਦੂਸਰੇ ਪਾਸੇ ਲੋਕ ਇਹ ਕਹਿ ਰਹੇ ਆ ਕਿ ਕੇਂਦਰ ਸਰਕਾਰ ਕਦੇ ਵੀ ਅਜਿਹੀ ਗਲਤੀ ਨਹੀਂ ਕਰਦੀ ਪਰ ਇਹ ਤਾਂ ਆਉਣ ਵਾਲਾ 15 ਅਕਤੂਬਰ 2025 ਨੂੰ ਪਤਾ ਲੱਗੂਗਾ ਕਿ ਕੇਂਦਰ ਕੀ ਰੁਖ ਅਪਣਾਉਂਦੀ ਆ ਕੀ ਜਾਂ ਅਰੇਬ ਕਰਦੀ ਆ ਭਾਈ ਬਲਵੰਤ ਸਿੰਘ ਰਾਜਵਾੜਾ ਨੇ ਤੇ ਜਾਂ ਫਿਰ ਸੁਪਰੀਮ ਕੋਰਟ ਨੂੰ ਆਪਣਾ ਹੀ ਜਿਹੜਾ ਇੱਕ ਆਪਾਂ ਕਹਿੰਦੇ ਕਿ ਵੱਡਾ ਫੈਸਲਾ ਲੈਣਾ ਪਊਗਾ ਇਹਦੇ ਤਹਿਤ ਵੀ ਜਿਹੜਾ ਲੋਕਾਂ ਵੱਲੋਂ ਅਪਾਰ ਅਰਾਈਆਂ ਗਈਆਂ ਬਖਵਾਕਾ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੋ ਆਰਮੀ ਲੱਗੀ ਆ ਇਹ ਜਿਹੜਾ ਕਿ ਭਾਈ ਬਲਵੰਤ ਸਿੰਘ ਰਾਜੂ ਵਾਲੇ ਕਰਕੇ ਲੱਗੀ ਆ ਤੇ ਪੰਜਾਬ ਦੇ ਡੀਜੀਪੀ ਗੌਰਵ ਜੱਜ ਇਹ ਕਹਿ ਰਹੇ ਆ ਕਿ ਜਿਹੜੀ ਫੌਜ ਲਾਈ ਗਈ ਆ ਇਹ ਤਿਹਾਰਾਂ ਨੂੰ ਮੱਦੇ ਨਜ਼ਰ ਰੱਖਦੇ ਜਿਹੜਾ ਕਿ ਦਸਹਿਰਾ ਲੰਘ ਕੇ ਗਿਆ ਆਉਣ ਵਾਲੀ ਦੀਵਾਲੀ ਆ ਉਹਨਾਂ ਦੇ ਤਹਿਤ ਜਿਹੜਾ ਕਿ ਸਰਹੱਦੀ ਇਲਾਕਿਆਂ ਦੇ ਤੋਂ ਇਲਾਵਾ ਹੋਰ ਦਿੱਤੇ ਕਿ ਜਿਹੜੇ ਜਾਦੇ ਇਲਾਕਿਆਂ ਦੇ ਵਿੱਚ ਜਿਆਦੇ ਗੜਬੜ ਹੁੰਦੀ ਆ ਉੱਥੇ ਜਿਹੜਾ ਫੌਜ ਨੂੰ ਲਗਾਇਆ ਗਿਆ ਤੇ ਪਰ ਜਿਹੜੀਆਂ ਵੀ ਘਟਨਾਵਾਂ ਹੋ ਰਹੀਆਂ ਪੰਜਾਬ ਦੇ ਵਿੱਚ ਉਹ ਬਹੁਤ ਮੰਦ ਭਾਗੀਆਂ ਨੇ ਜਿਸ ਤਰ੍ਹਾਂ ਅੱਜ ਤਰਨਤਾਰਨ ਦੇ ਵਿੱਚ ਵੱਡੀ ਘਟਨਾ ਵਾਪਰੀ ਆ ਫਿਲਹਾਲ ਇਹਦੀ ਅਜੇ ਪੂਰੀ ਜਾਣਕਾਰੀ ਸਾਹਮਣੇ ਨਿਕਲ ਕੇ ਨਹੀਂ ਆਈ ਕਿ ਕਿੰਨੇ ਜਾਨੇ ਦੇ ਵਿੱਚ ਫਟੜਾ ਕਿਹਦੇ ਕਿਹਦੇ ਉੱਤੇ ਜਿਹੜਾ ਕਿ ਪਰਚਾ ਦਰਜ ਕੀਤਾ ਪੁਲਿਸ ਨੇ ਤੇ ਇਹ ਆਉਣ ਵਾਲੇ ਪੁੱਜ ਹੀ ਘੰਟਿਆਂ ਦੇ ਵਿੱਚ ਜਿਹੜਾ ਸਾਬ ਜਾਰ ਹੋ ਜੂਗਾ ਤੇ ਤੁਹਾਨੂੰ ਅਗਲੀ ਜਿਹੜੀ ਖਬਰ ਆਉ ਤੁਹਾਨੂੰ ਜਲਦੀ ਸੁਣਾਵਾਂਗੇ ਆਪਣੇ ਕਮੈਂਟ ਜਰੂਰ ਕਰਨੇ ਧੰਨਵਾਦ ਵਰਜੂ ਕਾ ਖਾਲਸਾ ਵਰਜੂ ਕੀ ਫਤ